ਹਾਂਜੀ ਦੋਸਤੋ, ਕੀ ਆਹ ਸੱਚ ਹੈ ਕਿ ਬੰਦੇ ਦੀ ਆਤਮਾ ਜਦੋਂ ਨਿਕਲਦੀ ਆ ਸਰੀਰ ਦੇ ਵਿੱਚੋਂ ਵੀ ਆਪਾਂ ਨੂੰ ਦਿਖਾਈ ਦਿੰਦੀ ਆ? ਆਹ ਵੀਡੀਓ ਦੇਖ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ, ਤੇ ਆਪਣੇ ਵਿਚਾਰ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਇਹ ਸੱਚ ਆ ਜਾਂ ਝੂਠ ਆ, ਹਨਾ। ਵੀਡੀਓ ਆਪਣੇ ਸਾਰਿਆਂ ਦੇ ਸਾਹਮਣੇ ਆ ਜਿਹੜੀ ਚੱਲੀ ਜਾਂਦੀ ਆ, ਹਨਾ। ਤੇ ਆਹ ਲੇਡੀ ਦੇਖੋ ਕਿਵੇਂ ਕੂਕਾਂ ਮਾਰ ਰਹੀ ਆ ਉਹਨੂੰ ਦੇਖ ਦੇਖ ਕੇ। ਤੇ ਆਪਣੇ ਚੈਨਲ ਨੂੰ ਫੋਲੋ ਵੀ ਕਰਨਾ ਦੋਸਤੋ, ਤੇ ਵਿਚਾਰ ਜ਼ਰੂਰ ਦੇਣੇ ਆ। ਵਿਚਾਰੀ ਡਰਦੀ ਵੀ ਆ ਤੇ ਉਹਨੂੰ ਦੇਖ ਵੀ ਰਹੀ ਆ। ਉਹ ਦੇਖੋ, ਆਪਾਂ ਨੂੰ ਵੀ ਦਿਖਾਈ ਦਿੰਦੀ ਆ ਕਿ ਇਹ ਵੀ ਸੱਚ ਆ ਜਾਂ ਝੂਠ ਆ। ਕਿਉਂ ਜਦੋਂ ਆਤਮਾ, ਆਪਾਂ ਸੋਚਦੇ ਹਾਂ, ਜਦੋਂ ਆਤਮਾ ਨਿਕਲਦੀ ਆ, ਆਪਾਂ ਅੱਜ ਤੱਕ ਕਿਤੇ ਦੇਖੀ ਤਾਂ ਨਹੀਂ ਹੈਗੀ, ਹਨਾ। ਆਹ ਵੀਡੀਓ 'ਚ ਦੇਖ ਕੇ ਐਂ ਲੱਗਦਾ ਵੀ ਸੱਚ ਵੀ ਹੋ ਸਕਦਾ, ਹਨਾ, ਕੋਈ ਵੀ ਝੂਠ ਵੀ ਹੋ ਸਕਦਾ ਗਾ। ਦੇਖੋ, ਅੱਜ ਕੱਲ੍ਹ ਬਹੁਤ ਚੱਲੀ ਜਾਂਦਾ, ਹਨਾ, ਪਰ ਸਾਨੂੰ ਇਹਦੀ ਕੋਈ ਸਮਝ ਨਹੀਂ ਹੈਗੀ। ਅਸੀਂ ਤਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਤੁਸੀਂ ਇਹਦੇ ਜ਼ਰੂਰ ਦੱਸਣੇ ਆਪਣੀ ਵੀ ਇਹ ਸੱਚ ਜਾਂ ਝੂਠ ਆ। ਤੇ ਆਪਣੇ ਚੈਨਲ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਆਪਾਂ ਨੂੰ ਪਤਾ ਲੱਗੇ।